ਨੋਨ ਟੈਰਰਿਸਟ ਹੈ, ਗਵਰਨਮੈਂਟ ਆਫ ਇੰਡੀਆ ਨੇ ਡਿਕਲੇਅਰ ਕੀਤਾ ਹੈ, ਉਹਦੇ ਹੀ ਜਿਹੜੇ ਫੁੱਟ ਸੋਲਜਰਸ ਹੈ, ਐਗਜ਼ੀਕਿਊਸ਼ਨਰਸ ਹੈ ਜਾਂ ਉਹਦੇ ਜਾਣਕਾਰ, ਉਹਦੇ ਗੈਂਗ ਦੇ ਮੈਂਬਰਸ ਹੈ, ਉਹਨਾਂ ਦੀ ਦਬਿਸ਼ ਜਲੰਧਰ ਪੁਲਿਸ ਕਮਿਸ਼ਨਰੇਟ ਵੱਲੋਂ ਜਾਰੀ ਹੈ। ਹੁਣ ਤੱਕ 13 ਬੰਦੇ ਗ੍ਰਿਫਤਾਰ ਹੋ ਚੁੱਕੇ ਹਨ। ਇਹ ਲੋਟ ਜਿਹੜਾ ਹੈ, ਇਹ ਚੌਥਾ ਲੋਟ ਹੈ। ਪੰਜ ਬੰਦੇ ਗ੍ਰਿਫਤਾਰ ਹੋਏ ਹਨ। ਸਾਰੇ ਦੇ ਸਾਰੇ ਤਰਨਤਾਰਨ ਦੇ ਰਹਿਣ ਵਾਲੇ ਹੈ। 20 ਤੋਂ 22 ਸਾਲ ਉਮਰ ਹੈ ਸਾਰਿਆਂ ਦੀ। 6 ਤੋਂ 7 ਪਰਚੇ ਮਰਡਰ ਦੇ, ਅਟੈਂਪਟ ਟੂ ਮਰਡਰ, ਫਿਰੌਤੀ, ਇਹ ਦਰਜ ਹੈ। ਇਹਨਾਂ ਦੀ ਅਲੱਗ-ਅਲੱਗ ਟਾਈਮ ਤੇ ਗ੍ਰਿਫਤਾਰ ਹੋਏ ਤੇ ਇਹਨਾਂ ਦੇ ਪੋਜ਼ੈਸ਼ਨ ਤੋਂ ਕੰਟਰੀ ਮੇਡ ਵੈਪਨ ਮਿਲੇ ਤਿੰਨ, ਕੁਝ ਜਿੰਦਾ ਕਾਰਤੂਸ ਵੀ ਮਿਲੇ। ਦੋ ਲੋਕ ਸਿਮਰਜੀਤ ਤੇ ਪਰਮਜੀਤ, ਇਹ ਇਨਵੋਲਵ ਸੀਗੇ ਜਿਹੜੀ ਸੁਲਤਾਨਪੁਰ ਲੋਧੀ ਫਾਇਰਿੰਗ ਹੋਈ ਸੀਗੀ ਇੱਕ ਮਹੀਨਾ ਪਹਿਲੇ ਤੇ ਫਿਰੌਤੀ ਮੰਗੀ ਸੀ, ਇਹਦੇ ਚ ਇਨਵੋਲਵ ਸੀਗੇ। ਪਲੱਸ ਪਰਮਜੀਤ ਜਿਹੜਾ ਹੈ ਤਰਨਤਾਰਨ ਦਾ, ਇਹਦਾ ਬ੍ਰਦਰ ਯੂਕੇ ਰਹਿੰਦਾ ਹੈ, ਉਹ ਨਾਲ ਰਹਿੰਦਾ ਲੰਡੇ ਤੇ। ਟਾਰਗੇਟਸ, ਕਿਸ ਨੂੰ ਟਾਰਗੇਟ ਕਰਨਾ ਨਹੀਂ ਕਰਨਾ, ਉਹ ਲੰਡੇ ਨੂੰ ਦੱਸਦਾ ਹੈ, ਫਿਰੌਤੀ ਜਾਂਦੀ ਹੈ ਤੇ ਕਈ ਵਾਰ ਇੱਦਾਂ ਹੁੰਦਾ ਕਿ ਫਾਇਰਿੰਗ ਕਰ ਦਿੰਦੇ ਹੈ। ਤੇ ਇਹਨਾਂ ਦੋਨਾਂ ਦੀ ਅਰੈਸਟ ਤੋਂ ਇੱਕ ਮਰਡਰ ਕੇਸ ਟ੍ਰੇਸ ਹੋਇਆ ਜਿਹੜਾ ਅਨਟ੍ਰੇਸ ਸੀਗਾ ਤਰਨਤਾਰਨ ਦਾ ਹੀ। ਨੰਬਰ 2, ਜਿਹੜੇ ਬਾਕੀ ਤਿੰਨ ਹੈ, ਸਾਜਨ, ਦਿਲਬਾਗ ਤੇ ਦਿਲਪ੍ਰੀਤ, ਇਹ ਵੀ ਲੰਡੇ ਦੇ ਟੱਚ ਹੈ। ਇੱਕ ਖੈਰਾ ਕਰਕੇ ਮੁੰਡਾ ਹੈ ਤਰਨਤਾਰਨ ਦਾ, ਜਿਹੜਾ ਫੋਰਨ ਰਹਿੰਦਾ ਹੈ ਯੂਐਸ 'ਚ, ਉਹਦੇ ਥਰੂ ਇਨ ਟੱਚ ਹੈ। ਤੇ ਚੋਲਾ ਸਾਹਿਬ ਦੀ ਫਾਇਰਿੰਗ ਜਿਹੜੀ ਹੈ, ਜੋ ਥੋੜੇ ਦਿਨ ਪਹਿਲਾਂ, 3 ਮਹੀਨੇ ਪਹਿਲਾਂ ਸ਼ਾਇਦ, ਟੈਲੀਕਾਮ ਕੰਪਨੀ ਤੇ ਕੀਤੀ ਸੀਗੀ, ਫਿਰੌਤੀ ਮੰਗੀ ਸੀਗੀ, ਉਹ ਇਹਨਾਂ ਨੇ ਕਰਾਈ ਸੀ। ਤੇ ਹੋਰ ਵੀ ਕਈ ਜਗ੍ਹਾ, ਤਿੰਨ ਚਾਰ ਜਗ੍ਹਾ ਹੋਰ ਇਹਨਾਂ ਨੇ ਰੇਕੀ ਕੀਤੀ ਹੋਈ ਸੀ ਕਿ ਫਿਰੌਤੀਆਂ ਮੰਗੀਆਂ ਸੀਗੀਆਂ। ਜਿਹੜਾ ਪਲਾਨ ਇਹਨਾਂ ਨੇ ਐਗਜ਼ੀਕਿਊਟ ਕਰਨਾ ਸੀਗਾ, ਉਹ ਰੁਕ ਗਿਆ ਇਹਨਾਂ ਦੀ ਅਰੈਸਟ।
ਸਰ, ਇਹ ਸਾਰਾ ਜਿਹੜਾ
ਜਲੰਧਰ ਦੇ ਲੋਕ ਵੀ ਕੋਈ ਟਾਰਗੇਟ ਕੀਤੇ ਹੋਏ ਸੀ?
ਜੀ?
ਜਲੰਧਰ ਦੇ ਵਿੱਚ ਵੀ ਕਈ ਲੋਕ ਟਾਰਗੇਟ ਕੀਤੇ?
ਨਹੀਂ, ਜਲੰਧਰ 'ਚ ਕੋਈ ਟਾਰਗੇਟ ਨਹੀਂ।
ਬੀਤੇ ਦਿਨ ਜਿਹੜੀ ਜੈਲੀ ਕੰਪਲੈਕਸ ਏਰੀਆ ਦੇ ਵਿੱਚ ਵੀ ਦੋ
ਉਹ ਨਹੀਂ, ਇਹਨਾਂ ਦਾ ਕੋਈ ਕਨੈਕਸ਼ਨ ਨਹੀਂ। ਉਹ ਫੜੇ ਗਏ ਬੰਦੇ ਪਹਿਲੇ।
ਉਹਨਾਂ ਦੇ ਥਰੂ ਹੀ ਇਹਨਾਂ ਦਾ ਪਤਾ ਲੱਗਾ ਸੀ?
ਨਹੀਂ, ਧੀਰੇ ਧੀਰੇ, it's all technical surveillance.